ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਰਾਮਕਲੀ ਵਾਰ ਦੀ ਸੰਥਿਆ ਸ਼ੁਰੂ ਕਰਨ ਜਾ ਰਹੇ ਹਾਂ। ਬੜੀਆਂ ਸੰਗਤਾਂ ਦੇ ਮੈਸੇਜ ਆਏ ਸਨ ਕਿ ਰਾਮਕਲੀ ਜੋ ਸੱਤੇ ਬਲਵੰਡੇ ਦੀ ਵਾਰ ਹੈ, ਉਸ ਦੀ ਸੰਥਿਆ ਕਰਵਾਈ ਜਾਵੇ, ਕਿਉਂਕਿ ਇਹ ਵਾਰ ਬਹੁਤ ਮਹਿੰਗੀ ਹੈ, ਸ਼ਬਦ ਬੜੇ ਕਠਿਨ ਨੇ। ਅੱਜ ਆਪਾਂ ਇਸ ਦੇ ਮਹਿੰਗੇ ਸ਼ਬਦ ਸਿੱਖਣੇ ਨੇ। ਰਾਮਕਲੀ ਕੀ ਵਾਰ ਰਾਏ ਬਲਵੰਡ ਤਥਾ ਸੱਤੈ ਡੂਮ ਆਖੀ। ਸੱਤੈ ਅਧਕ ਲਾ ਕੇ ਉਚਾਰਨ ਕਰਨਾ, ਇਹਨੂੰ ਸੱਤੈ ਪੜ੍ਹਨਾ, ਸਤੈ ਨਹੀਂ ਕਹਿਣਾ, ਸੱਤੈ। ਡੂਮ ਆਖੀ ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਉ ਕਰਤਾ ਕਾਦਰ ਕਰੇ ਕਿਉ ਬੋਲ ਹੋਵੈ ਜੋ ਖੀਵਦੈ। ਹੋਵੈ ਹੋਵੇ ਨਹੀਂ ਪੜ੍ਹਨਾ, ਹੋਵੈ ਪੜ੍ਹਨਾ ਦਲਾਵਾਂ ਦੇ ਨਾਲ। ਜੋ ਖੀਵਦੈ ਇਹ ਪਾਠ ਜਿਹੜਾ ਸੰਗਤ ਜੀ ਇਕੱਠਾ ਹੈ, ਕਈ ਸੰਗਤਾਂ ਪੜ੍ਹ ਜਾਂਦੀਆਂ ਜੋ ਖੀਵਦੈ, ਜਿਹੜਾ ਜੱਜੇ ਨੂੰ ਹੋੜਾ ਇਹ ਵੱਖਰਾ ਕਰ ਦਿੰਦੀ ਹੈ। ਪਰ ਇੱਥੇ ਨਾਪਣ ਦਾ ਅਰਥ ਆਉਂਦਾ ਹੈ, ਇੱਥੇ ਜਿਵੇਂ ਕਹਿ ਦਈਏ ਨਾ ਚੀਜ਼ ਨੂੰ ਜੋਖੀਦਾ, ਤੋਲੀਦਾ, ਉਹ ਅਰਥ ਹੈ ਇੱਥੇ। ਤੇ ਇਕੱਠਾ ਹੀ ਕਹਿਣਾ ਜੋ ਖੀਵਦੈ, ਜੋ ਖੀਵਦੈ। ਦੇ ਗੁਨਾ ਸਤ ਭੈਣ ਭਰਾਵ ਹੈ, ਪਾਰੰਗਤ ਦਾਨ ਪੜੀਵਦੈ। ਪਾਰੰਗਤ ਪੱਪੇ ਕੰਨਾ ਜਿਹੜਾ ਸੰਬੰਧਕ ਲਾ ਕੇ ਪਾਰੰਗਤ ਦਾਨ ਪੜੀਵਦੈ, ਇਹ ਧਿਆਨ ਰੱਖਣਾ, ਦੈ ਦੇ ਨਹੀਂ ਪੜ੍ਹਨਾ, ਦੈ ਪੜ੍ਹਨਾ, ਪੜੀਵਦੈ। ਨਾਨਕ ਰਾਜ ਚਲਾਇਆ ਸੱਚ ਖੋਟ ਸਤਾਣੀ ਨੀਵਦੈ। ਲਹਿਣੇ ਤਰਿਓਣ ਛੱਤ ਸਿਰ, ਜਿਹੜਾ ਛੱਤ ਪਾਠ ਹੈ ਸੰਗਤ ਜੀ ਕੱਸ ਕੇ ਹੈ, ਅਧਕ ਲਾ ਕੇ ਪੜ੍ਹਨਾ ਛੱਤ। ਤੇ ਲਹਿਣੇ ਤਰਿਓਣ ਛੱਤ ਸਿਰ ਕਰ ਸਿਫਤੀ ਅੰਮ੍ਰਿਤ ਪੀਵਦੈ। ਮਤ ਗੁਰ ਆਤਮ ਦੇਵ ਦੀ ਖੜਗ ਜੋਰ ਪਰਾ ਕੋਏ, ਪਰਾ ਕੋਏ ਇਕੱਠਾ ਪਾਠ ਹੈ, ਪਰਾ ਕੋਏ ਜੀ। ਹੁਣ ਜੱਜੇ ਨੂੰ ਬਿਹਾਰੀ ਤੇ ਐੜਾ ਜਿਹੜਾ ਮੁਕਤ ਹੈ, ਜੀ ਦੈ, ਇਸ ਤਰ੍ਹਾਂ ਬੋਲਣਾ ਜੀ ਦੈ। ਗੁਰ ਚੇਲੇ ਰਹਿ ਰਾਸ ਕੀ, ਕੀ ਈੜੀ ਨੂੰ ਬਿਹਾਰੀ ਵੀ ਉਚਾਰਨ ਕਰਨੀ, ਕੱਕੇ ਨੂੰ ਬਿਹਾਰੀ ਵੀ ਉਚਾਰਨ ਕਰਨੀ, ਕੀ ਕੀ ਇਸ ਤਰ੍ਹਾਂ। ਕੀ ਨਾਨਕ ਸਲਾਮਤ ਥੀਵਦੈ, ਦੱਦੇ ਨੂੰ ਦਲਾਵਾਂ ਲਾ ਕੇ ਥੀਵਦੈ। ਸਹਿ ਟਿੱਕਾ ਦਿੱਤੋਸ ਜੀਵਦੈ, ਟਿੱਕਾ ਜਿਹੜਾ ਪਾਠ ਹੈ ਸੰਗਤ ਜੀ ਕੱਸ ਕੇ ਅਧਕ ਲਾ ਕੇ ਪੜ੍ਹਨਾ ਹੈ। ਟਿੱਕਾ ਦਿੱਤੋਸ ਜੀਵ ਦੇ ਧਿਆਨ ਰੱਖਣਾ ਇਸ ਵਾਰ ਦੇ ਵਿੱਚ।
ਦੱਦੇ ਨੂੰ ਦੁਲਾਵਾਂ ਆ ਰਹੀਆਂ, ਜੀਵਦੇ ਨਹੀਂ ਪੜ੍ਹਨਾ। ਬਹੁਤੇ ਗ੍ਰੰਥੀ ਸਿੰਘ ਵੀਰ ਭਰਾ ਜਿਹੜੋ ਗੁਰਬਾਣੀ ਦਾ ਜਾਪ ਕਰਦੇ ਨੇ, ਉਹ ਵੀ ਇੱਕ ਲਾ ਲਾ ਕੇ ਉਚਾਰਨ ਕਰ ਜਾਂਦੇ ਨੇ। ਸੋ ਧਿਆਨ ਰੱਖਣਾ, ਦੋ ਦੁਲਾਵਾਂ ਹੀ ਉਚਾਰਨ ਹੋਣ ਜੀਵ ਦੇ। ਲਹਿਣੇ ਦੀ ਫੇਰਾਈ ਐ, ਇੱਥੇ ਵੀ ਦੁਲਾਵਾਂ ਲੱਗੀਆਂ। ਨਾਨਕਾ ਦੋਈ ਖੱਟੀਐ, ਖੱਟੀਐ ਪਾਠ ਸੰਗਤ ਜੀ ਅਧਕ ਲਾ ਕੇ ਕੱਸ ਕੇ ਬੋਲਣਾ, ਖੱਟੀਐ। ਜੋਤ ਊਹਾ ਜੁਗਤ ਸਾਏ ਸੈ ਕਾਇਆ ਫੇਰ ਪਲਟੀਐ। ਪਲਟੀਐ ਪਾਠ ਵੀ ਕੱਸ ਕੇ, ਪਲਟੀਏ ਨਹੀਂ ਕਹਿਣਾ, ਪਲਟੀਐ ਅਧਕ ਲਾ ਕੇ ਕੱਸ ਕੇ ਬੋਲਣਾ। ਝੁੱਲੈ ਸੋ ਛੱਤ ਨਿਰੰਜਣੀ ਮਲ ਤਖਤ ਬੈਠਾ ਗੁਰ ਹੱਟੀਐ। ਝੁੱਲੈ ਪਾਠ ਇਹ ਕੱਸ ਕੇ ਹੈ, ਅਧਕ ਲਾ ਕੇ ਉਚਾਰਨ ਕਰਨਾ। ਝੁੱਲੈ ਸੋ ਛੱਤ ਨਿਰੰਜਣੀ ਮਲ ਤਖਤ ਬੈਠਾ ਗੁਰ ਹੱਟੀਐ। ਜਿਹੜਾ ਮਲ ਪਾਠ ਹੈ ਸੰਗਤ ਜੀ, ਇਹ ਵੀ ਕੱਸ ਕੇ ਹੈ, ਅਧਕ ਲਾ ਕੇ। ਝੁੱਲੈ, ਮਲ, ਛੱਤ ਇਹ ਪਾਠ ਤਿੰਨੇ ਕੱਸ ਕੇ ਕਰਨੇ ਨੇ। ਹੱਟੀਐ ਇਹ ਵੀ ਕੱਸ ਕੇ ਪਾਠ ਅਧਕ ਲਾ ਕੇ ਉਚਾਰਨ ਕਰਨਾ, ਹੱਟੀਐ। ਕਰਹਿ ਜੇ ਗੁਰ ਫੁਰਮਾਇਆ ਸਿਲ ਜੋਗ ਅਲੂਣੀ ਚੱਟੀਐ। ਚੱਟੀਐ ਪਾਠ ਵੀ ਸੰਗਤ ਜੀ ਕੱਸ ਕੇ ਹੈ, ਅਧਕ ਲਾ ਕੇ ਬੋਲਣਾ, ਚੱਟੀਐ। ਇਹ ਧਿਆਨ ਰੱਖਣਾ ਕਿ ਦੁਲਾਵਾਂ ਦੀ ਆਵਾਜ਼ ਉਚਾਰਨ ਹੋਵੇ, ਐਡ ਨੂੰ ਦੁਲਾਵਾਂ ਲੱਗੀਆਂ, ਚੱਟੀਐ। ਲੰਗਰ ਚੱਲੈ ਗੁਰ ਸ਼ਬਦ ਹਰ ਤੋਟ ਨਾ ਆਵੇ ਖੱਟੀਐ। ਚੱਲੈ ਪਾਠ ਵੀ ਸੰਗਤ ਜੀ ਅਧਕ ਲਾ ਕੇ ਉਚਾਰਨ ਕਰਨਾ, ਚੱਲੈ, ਚਲੈ ਨਹੀਂ ਕਹਿਣਾ, ਚੱਲੈ। ਇੱਕ ਅਧਕ ਲਾਉਣਾ ਹੈ ਤੇ ਇੱਕ ਇੱਥੇ ਦੁਲਾਵਾਂ ਲੱਗੀਆਂ, ਇਹ ਧਿਆਨ ਰੱਖਣਾ, ਚੱਲੇ ਨਹੀਂ ਕਹਿਣਾ, ਚੱਲੈ। ਖੱਟੀਐ ਅਧਕ ਲਾ ਕੇ। ਖਰਚੇ ਦਿੱਤ ਕਸਮ ਦੀ ਅਬ ਖਹਿਦੀ ਖੈਰ ਦੁਪੱਟੀਐ। ਇੱਥੇ ਵੀ ਅਧਕ ਲੱਗੇਗਾ, ਕੱਸ ਕੇ ਬੋਲਣਾ, ਦੁਪੱਟੀਐ। ਦੱਦਾ ਸੰਬੰਧਕ ਲਾ ਕੇ ਉੱਤੇ ਅਧਕ ਲਾ ਕੇ ਬੱਬੇ ਦੇ ਦੁਪੱਟੀਐ। ਹੋਵੈ ਸਿਫਤ ਕਸਮ ਦੀ ਨੂਰ ਅਰਸੋ ਕੁਰਸੋ ਝੱਟੀਐ। ਸੋ ਸੰਗਤ ਜੀ, ਇਹ ਜਿਹੜਾ ਮੰਗਲ ਹੈ, ਆਮ ਹੀ ਜਦੋਂ ਮੁੱਖ ਵਾਕ ਸਾਹਿਬ ਲਿਆ ਜਾਂਦਾ ਹੈ ਤੇ ਗ੍ਰੰਥੀ ਸਿੰਘ ਵੀਰ ਭਰਾ ਸੰਗਤਾਂ ਇਸ ਦਾ ਮੰਗਲ ਉਚਾਰਨ ਕਰਦੀਆਂ। ਪਰ ਕੁਝ ਕੁ ਸੰਗਤਾਂ ਗਲਤ ਪੜ੍ਹਦੀਆਂ। ਕਿਵੇਂ ਪੜ੍ਹਦੀਆਂ? ਕਹਿੰਦੇ ਹੋਵੇ ਸਿਫਤ, ਹੋਵੇ ਪੜ੍ਹ ਜਾਂਦੀ ਹੈ, ਹੋਵੇ ਨਹੀਂ ਪੜ੍ਹਨਾ, ਹੋਵੇ, ਵਾਵੇ ਨੂੰ ਦੁਲਾਵਾਂ ਲੱਗੀਆਂ। ਹੋਵੇ ਸਿਫਤ ਕਸਮ ਦੀ ਨੂਰ ਅਰਸੋ ਕੁਰਸੋ, ਹਾਹੇ ਨੂੰ ਔਂਕੜ, ਇਹ ਧਿਆਨ ਰੱਖਣਾ। ਝੱਟੀਏ, ਇਹ ਝੱਟੀਏ ਪਾਠ ਸੰਗਤ ਜੀ ਪੋਲਾ ਹੈ, ਕੱਸ ਕੇ ਨਹੀਂ ਬੋਲਣਾ, ਪੋਲਾ ਬੋਲਣਾ, ਝੱਟੀਏ, ਦਰਮਿਆਨਾ ਜਿਹਾ ਆਵਾਜ਼ ਕੱਢਣਾ, ਝਟੀਏ ਵੀ ਨਹੀਂ ਕਹਿ ਦੇਣਾ ਤੇ ਝੱਟੀਏ ਵੀ ਨਹੀਂ ਕਹਿ ਦੇਣਾ, ਦਰਮਿਆਨੀ ਜਿਹੀ ਆਵਾਜ਼ ਕੱਢਣੀ ਹੈ, ਝੱਟੀਏ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਕੱਟੀਏ ਪਾਠ ਕੱਸ ਕੇ ਹੈ, ਮਲ ਪਾਠ ਪੋਲਾ ਹੈ, ਇਹ ਅਧਕ ਤੋਂ ਰਹਿਤ ਉਚਾਰਨ ਕਰਨਾ ਹੈ, ਮਲ ਕੱਟੀਐ।
ਸੱਚ ਜੇ ਗੁਰ ਫੁਰਮਾਇਆ ਕਿਉ ਏਦੂ ਬੋਲੋ ਹਟੀਐ। ਹਟੀਐ ਪਾਠ ਵੀ ਸੰਗਤ ਜੀ ਪੋਲਾ, ਅਧਕ ਤੋਂ ਰਹਿਤ ਉਚਾਰਨ ਕਰਨਾ, ਧਿਆਨ ਰੱਖਣਾ ਕਿ ਦਲਾਵਾਂ ਜ਼ਰੂਰ ਲਾਉਣੀ ਹੈ। ਪੁੱਤਰੀ ਕੌਲ, ਪੁੱਤਰੀ ਤੇ ਅਧਕ ਲੱਗੇਗਾ, ਕੱਸ ਕੇ ਬੋਲਣਾ। ਪੁੱਤਰੀ ਕੌਲ ਨਾ ਪਾਲਿਓ ਕਰ ਪੀਰਹੁ ਕੰਨ ਮੁਰਟੀਐ, ਕੰਨ ਪਾਠ ਭਾਰਾ ਹੈ, ਥੱਲੇ ਹਲੰਤ ਲੱਗੀ, ਧਿਆਨ ਰੱਖਣਾ। ਕੰਨ ਮੁਰਟੀਐ, ਇਹ ਮੁਰਟੀਏ ਕੱਸ ਕੇ ਬੋਲਣਾ, ਅਧਕ ਲਾ ਕੇ ਉਚਾਰਨ ਕਰਨਾ ਮੁਰਟੀਐ। ਦਿਲ ਖੋਟੈ ਆਕੀ ਫਿਰਨ ਬੰਨ ਭਾਰ ਉਚਾਇਨ ਛੱਟੀਐ। ਜਿਨ ਆਖੀ ਸੋਈ ਕਰੇ ਜਿਨ ਕੀਤੀ ਤਿੰਨੈ ਥੱਟੀਐ। ਕੌਣ ਹਾਰੇ ਕਿਨ ਉਵਟੀਐ, ਅਧਕ ਲਾ ਕੇ ਕੱਸ ਕੇ ਉਚਾਰਨ ਕਰਨੇ ਨੇ ਉਵਟੀਐ। ਜਿਨ ਕੀਤੀ ਸੋ ਮੰਨਣਾ ਕੋ ਸਾਲ ਜਿਵਾਹੇ ਸਾਲੀ। ਹੁਣ ਸਾਲੀ ਪਾਠ ਸੰਗਤ ਜੀ ਬਹੁਤੀਆਂ ਸੰਗਤਾਂ ਸਾਲੀ ਕਹਿ ਜਾਂਦੀਆਂ, ਪੋਲਾ ਸ਼ਬਦ ਪੜ੍ਹ ਜਾਂਦੀ ਹੈ, ਪਰ ਇੱਥੇ ਧਿਆਨ ਰੱਖਣਾ ਸਾਲੀ ਕੱਸ ਕੇ ਬੋਲਣਾ, ਅਧਕ ਲਾ ਕੇ ਬੋਲਣਾ ਸਾਲੀ। ਧਰਮ ਰਾਏ ਹੈ ਦੇਵਤਾ ਲੈ ਗੱਲਾ ਕਰੇ ਦਲਾਲੀ। ਗੱਲਾ ਅਧਕ ਲਾ ਕੇ ਕੱਸ ਕੇ ਬੋਲਣਾ ਹੈ। ਹੁਣ ਸੰਪਰਦਾਵਾਂ ਦੇ ਵਿੱਚ ਜਿਹੜਾ ਇਹ ਸ਼ਬਦ ਪੜ੍ਹਾਇਆ ਜਾਂਦਾ ਹੈ, ਇਸ ਦੇ ਉੱਤੇ ਬਿੰਦੀ ਲਵਾ ਕੇ, ਅਧਕ ਲਵਾ ਕੇ ਬਿੰਦੀ ਲਵਾ ਕੇ ਉਚਾਰਨ ਕਰਵਾਉਂਦੇ ਨੇ। ਗੱਲਾਂ ਦੋਨੇ ਸ਼ੁੱਧ ਨੇ। ਗੱਲਾਂ ਕਰੇ ਦਲਾਲੀ। ਸਤਿਗੁਰ ਆਖੈ ਸੱਚਾ ਕਰੇ ਸਾ ਬਾਤ ਹੋਵੈ ਦਰ ਹਾਲੀ। ਦਰ ਹਾਲੀ ਜਿਹੜਾ ਪਾਠ ਹੈ ਸੰਗਤ ਜੀ ਕੱਸ ਕੇ ਹੈ, ਹਾਲੀ ਨਹੀਂ ਕਹਿਣਾ, ਦਰ ਹਾਲੀ ਇਸ ਤਰ੍ਹਾਂ ਨਹੀਂ ਪੜ੍ਹਨਾ, ਦਰ ਹਾਲੀ, ਹਾਲੀ ਕਹਿਣਾ, ਹਾਏ ਉੱਤੇ ਅਧਕ ਲਾ ਕੇ ਕੱਸ ਕੇ। ਗੁਰ ਅੰਗਦ ਦੀ ਦੋਹੀ ਫਿਰੀ ਸੱਚ ਕਰਤੈ ਬੰਦ ਬਹਾਲੀ। ਨਾਨਕ ਕਾਇਆ ਪਲਟ ਕਰ ਮਲ ਤਖਤ ਬੈਠਾ ਸੈ ਡਾਲੀ। ਦਰ ਸੇਵੇ ਉਮਤ, ਉਮਤ ਪਾਠ ਕੱਸ ਕੇ ਅਧਕ ਲਾ ਕੇ ਪੜ੍ਹਨਾ, ਉਮਤ ਨਹੀਂ ਪੜ੍ਹ ਦੇਣਾ, ਉਮਤ ਪੜ੍ਹਨਾ, ਉਮਤ। ਖੜੀ ਮਸਕਲੈ ਹੋਏ ਜੰਗਾਲੀ, ਦਰ ਦਰਵੇਸ ਖਸਮ ਦੈ ਨਾਏ ਸੱਚੈ ਬਾਣੀ ਲਾਲੀ। ਬਲਵੰਡ ਖੀਵੀ, ਖੀਵੀ ਵਾਵੇ ਨੂੰ ਬਿਹਾਰੀ, ਨੇਕ ਜਨ ਜਿਸ ਬਹੁਤੀ ਛਾਉ ਪਤਰਾਲੀ। ਲੰਗਰ ਦੌਲਤ ਵੰਡੀਐ, ਵੰਡੀਐ ਐੜੇ ਦਲਾਵਾ। ਰਸ ਅੰਮ੍ਰਿਤ ਖੀਰ ਘਿਆਲੀ, ਘੱਗੇ ਨੂੰ ਸਿਹਾਰੀ ਘਿਆਲੀ। ਗੁਰ ਸਿੱਖਾ ਕੇ ਮੁਖ ਉਜਲੇ ਮਨਮੁਖ ਥੀਏ ਪਰਾਲੀ। ਪਏ ਕਬੂਲ ਕਸਮ ਨਾਲ ਜਾਂ ਘਾਲ ਮਰਦੀ ਘਾਲੀ। ਮਾਤਾ ਖੀਵੀ ਸੌ ਸੋਹੇ ਸਹੁ ਸੋਏ ਜਿਨ ਗੋਏ ਉਠਾਲੀ। ਹੋਰਿਓ ਇਹ ਧਿਆਨ ਰੱਖਣਾ, ਇੱਥੇ ਹਾਹੇ ਨੂੰ ਹੋੜਾ, ਰਾਰੇ ਨੂੰ ਸਿਹਾਰੀ, ਉੱਤੇ ਬਿੰਦੀ ਵੀ ਲੱਗੀ ਤੇ ਊੜੇ ਦਾ ਮੂੰਹ ਵੀ ਖੁੱਲ੍ਹਾ।
ਹੋਰਿਓ ਗੰਗ ਵਹਾਈਐ ਦਲਾਵਾਂ ਦੇ ਨਾਲ। ਦੁਨਿਆਈ ਆਖੈ ਕਿ ਕਿਓਣ, ਇਹ ਪਾਠ ਵੱਖਰਾ ਹੈ, ਕੱਕੇ ਨੂੰ ਸਿਹਾਰੀ, ਕਿੱਕ ਓਣ ਨਹੀਂ ਪੜ੍ਹ ਦੇਣਾ, ਕਿ ਕੱਕੇ ਸਿਹਾਰੀ ਕੇ ਇਸ ਤਰ੍ਹਾਂ ਬੋਲ ਕੇ ਫਿਰ ਕਿਓਣ ਬੋਲਣਾ ਹੈ। ਨਾਨਕ ਈਸਰ ਜਗਨਾਥ ਉਚਹਦੀ ਵੈਣ ਵਿਰਕਿਓਣ, ਵਿਰਕਿਓਣ ਪਾਠ ਸੰਗਤ ਜੀ ਇਕੱਠਾ ਹੈ। ਮਾਧਾਣਾ ਪਰਬਤ ਕਰ ਨੇਤਰ ਬਾਸਕ ਸ਼ਬਦ ਰਿੜਕਿਓਣ, ਰਿੜਕਿਓਣ ਇਕੱਠਾ ਪਾਠ। 14 ਰਤਨ ਨਿਕਾਲਿਅਨ ਕਰ ਆਵਾ ਗੌਣ ਚਿਲਕਿਓਣ, ਚਿਲਕਿਓਣ ਪਾਠ ਇਕੱਠਾ ਹੈ। ਕੁਦਰਤ ਇਹ ਵਿਖਾਲੀਅਨ ਜਿਨ ਐਵਡ ਪਿੱਡ ਠਿਣਕਿਓਣ। ਹੁਣ ਕਈ ਸੰਗਤਾਂ ਨੂੰ ਪਿੰਡ ਪੜ੍ਹ ਜਾਂਦੀਆਂ ਟਿੱਪੀ ਲਾ ਕੇ, ਪਰ ਟਿੱਪੀ ਤੋਂ ਰਹਿਤ ਪਾਠ ਉਚਾਰਨ ਕਰਨਾ। ਐਵਡ ਪਿੱਡ ਠਿਣਕਿਓਣ, ਠਿਣਕਿਓਣ ਪਾਠ ਇਕੱਠਾ ਹੈ। ਲਹਿਣੇ ਧਰਿਓਣ ਛਤਰ ਸਿਰ ਅਸਮਾਨ ਕਿਆੜਾ, ਕੱਕੇ ਸਿਹਾਰੀ ਐੜੇ ਕੰਨਾ, ਕਿਆੜਾ ਛਿੱਕਿਓਣ। ਜੋਤ ਸਮਾਣੀ ਜੋਤ ਮਾਹੇ ਆਪ ਆਪੈ ਸੇਤੀ ਮਿਕਿਓਣ। ਸਿੱਖਾਂ ਪੁੱਤਰਾਂ ਘੋਖ ਕੈ, ਇਹ ਧਿਆਨ ਰੱਖਣਾ ਬਿੰਦੀਆਂ ਲੱਗੀਆਂ, ਸਿੱਖਾਂ ਪੁੱਤਰਾਂ ਘੋਖ ਕੈ ਸਭ ਉਮਤ ਵੇਖੋ ਜੇ ਕਿਓਣ, ਜੇ ਕਿਓਣ। ਜਾਂ ਸੁਦੋਸ ਤਾਂ ਲਹਿਣਾ ਟਿਕਿਓਣ, ਜਾਂ ਤੇ ਬਿੰਦੀ ਧਿਆਨ ਰੱਖਣਾ, ਜਾਂ ਸੁਦੋਸ ਤਾਂ ਤੱਤੇ ਕੰਨਾ ਉੱਤੇ ਬਿੰਦੀ, ਤਾਂ ਲਹਿਣਾ ਟਿਕਿਓਣ, ਟਿਕਿਓਣ। ਸੋ ਸੰਗਤ ਜੀ, ਇੱਥੋਂ ਤੱਕ ਆਪਣੀ ਸੰਥਿਆ ਸੰਪੂਰਨ ਹੋ ਗਈ ਹੈ। ਰਾਮਕਲੀ ਦੀ ਵਾਰ ਆਪਾਂ ਕਰ ਰਹੇ ਹਾਂ, ਸੱਤੇ ਬਲਵੰਡੇ ਦੀ ਵਾਰ। ਇਹ ਵਾਰ ਜਿਹੜੀ ਬੜੀ ਮਹਿੰਗੀ ਹੈ, ਬੜੇ ਕਠਿਨ ਸ਼ਬਦ ਨੇ। ਤੇ ਅਗਲਾ ਭਾਗ ਆਪਾਂ ਕੱਲ੍ਹ ਨੂੰ ਕਰਾਂਗੇ। ਭੁੱਲਾਂ ਦੀ ਮਾਫੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।